ਪੁਲਿਸ ਰਾਜਪੁਰਾ ਵੱਲੋਂ ਮੁਕਤ ਪਬਲਿਕ ਸਕੂਲ ਨੇੜੇ ਨਾਕੇਬੰਦੀ ਦੌਰਾਨ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰਨ ਵਾਲੇ 12 ਵਾਹਨਾਂ ਤੇ ਚਕਾਨ ਕੀਤੀ ਕੀਨੇ ਜਾਣਕਾਰੀ ਅਨੁਸਾਰ ਟ੍ਰੈਫਿਕ ਪਰਸਨ ਚਾਰਜ ਥਾਣੇਦਾਰ ਗੁਰਵਜਨ ਸਿੰਘ ਵੱਲੋਂ ਆਪਣੇ ਨਾਲ ਏਐਸਆਈ ਸੌਰਣ ਸਿੰਘ ਹੌਲਦਾਂ ਨਰਿੰਦਰ ਸਿੰਘ ਸਪੀਡ ਰਾਜਪੁਰਾ ਪਟਿਆਲਾ ਬਾਈਪਾਸ ਨੇੜੇ ਸਿੱਟ ਮੁਕਤ ਪਬਲਿਕ ਸਕੂਲ ਨੇੜੇ ਨਾਕੇਬੰਦੀ ਕੀਤੀ ਤਾਂ ਉੱਥੇ ਬਿਨਾਂ ਇੰਸ਼ੋਰੈਂਸ ਦੇ ਇੱਕ ਚਲਾਨ ਪ੍ਰੈਸ਼ਰ ਹਾਰਮ ਦੇ ਦੋ ਚਲਾਨ ਅਤੇ ਅੰਡਰ ਡਰਾਈਵਿੰਗ ਬਿਨਾਂ ਲਾਇਸੈਂਸ ਨੋ ਵਿਦਿਆਰਥੀ ਚਲਾਨ ਕੀਤੇ ਨੇ ਐਸੇ ਕਰ ਬਚਨ ਸਿੰਘ ਚਾਰਟ ਰੈਪ ਪੁਲਿਸ ਰਾਜਪੁਰਾ ਜੀ ਸ੍ਰੀ ਮਾਨ ਐਸਐਸਪੀ ਸਾਹਿਬ ਪਟਿਆਲਾ ਸਰਦਾਰ ਨਾਨਕ ਸਿੰਘ ਜੀ ਦੇ ਦਿਸ਼ਾ ਨਿਰਦੇਸ਼ ਮੁਤਾਬਕ ਅਤੇ ਸ੍ਰੀ ਅਸ਼ੁਰਾਮ ਜੀ ਜੀ ਡੀਐਸਪੀ ਟ੍ਰੈਫਿਕ ਪਟਿਆਲਾ ਜੀ ਦੀ ਅਗਵਾਈ ਹੇਠ ਆਸੀਂ ਲਗਾਤਾਰ ਪਿਛਲੇ ਸਮੇਂ ਤੋਂ ਸਕੂਲਾਂ ਵਿੱਚ ਜਾ ਕੇ ਜੀ ਸੈਮੀਨਾਰ ਲਗਾ ਰਹੇ ਸੀਗੇ ਤੇ ਜਿਹੜੇ ਪੇਰੈਂਟਸ ਨੇ ਉਹਨਾਂ ਨੂੰ ਵੀ ਅਸੀਂ ਮੈਸੇਜ ਦਿੱਤੇ ਆ ਤੇ ਬੱਚਿਆਂ ਨੂੰ ਵੀ ਜਾ ਕੇ ਸਕੂਲਾਂ ਸਾਰੇ ਸਕੂਲਾਂ ਵਿੱਚ ਬਾਕਬਾਰ ਸਕੂਲਾਂ ਜਾ ਕੇ ਸਮਝਾਇਆ ਕਿ ਵੀ ਜਿਹੜਾ ਵੀ ਬੱਚਾ ਹੈ ਅੰਡਰਏਜ ਕਿ ਉਹ ਅੱਜ ਕੱਲ ਕੋਈ ਨਹੀਂ ਚਲਾਊਗਾ ਜੇ ਚਲਾਏਗਾ ਤਾਂ 50 ਸੀਸੀ ਥੱਲੇ ਇਲੈਕਟ੍ਰੀਕਲ ਵਹੀਕਲ ਹੋਣਾ ਚਾਹੀਦਾ ਲੇਕਿਨ ਜਦੋਂ ਸਾਡੇ ਕਹਿਣ ਦੇ ਮਤਲਬ ਵੀ ਅਸੀਂ ਕੋਈ ਕਿਸੇ ਦਾ ਚਲਾਨ ਨਹੀਂ ਸੀ ਕਰਨਾ ਚਾਹੁੰਦੇ ਅਸੀਂ ਕਹਿੰਦੇ ਸੀ ਕਿ ਚਲੋ ਪਹਿਲਾਂ ਸਾਰਿਆਂ ਨੂੰ ਸਾਡੇ ਮਾਨਯੋਗ ਐਡੀਜੀਪੀ ਟ੍ਰੈਫਿਕ ਪੰਜਾਬ ਸ੍ਰੀ ਅਮਨਦੀਪ ਸਿੰਘ ਰਾਏ ਜੀ ਸਾਹਿਬ ਵੱਲੋਂ ਵੀ ਸਾਨੂੰ ਹੁਕਮ ਸੀਗਾ ਕਿ ਤੁਸੀਂ ਜਾ ਕੇ ਬੱਚਿਆਂ ਨੂੰ ਅਵੇਰਨੈਸ ਦਿਓ ਕਿ ਉਹ ਅੰਡਰਏਜ ਨਾ ਚਲਾਣ ਲੇਕਿਨ ਜਿਹੜੇ ਬੱਚੇ ਉਹ ਨਹੀਂ ਮੁੜੇ ਜਿਸ ਤੇ ਅੱਜ ਅਸੀਂ ਬਗ ਬੋਟ ਸਕੂਲ ਦੇ ਨੇੜੇ ਆ ਕੇ ਜੇ ਅਸੀਂ ਅੰਦਰ ਦੇ ਵਿੱਚ ਬੱਚੇ ਨੂੰ ਚੈੱਕ ਕੀਤਾ ਜਿਨ੍ਹਾਂ ਕੋਲ ਡਰਾਈਵਿੰਗ ਲਾਇਸੈਂਸ ਨਹੀਂ ਸੀਗਾ ਔਰ ਐਕਟਿਵ ਆ 100 ਸੀ 100 ਸੀਸੀ ਇੰਜਨ ਦੇ ਚਲਾਉਂਦੇ ਪਾਏ ਗਏ ਵੱਡੇ ਵਾਹਨ ਚਲਾਉਂਦੇ ਪਾਏ ਗਏ ਉਹਨਾਂ ਦੇ ਅੱਜ ਸਾਡੇ ਵੱਲੋਂ ਚਲਾਨ ਕੀਤੇ ਗਏ ਨੇ ਜੀ ਤੇ ਅੱਗੇ ਤੋਂ ਵੀ ਇਹ ਮਹਿੰਮ ਲਗਾਤਾਰ ਰਾਜਪੁਰਾ ਵਿਖੇ ਬਾਕੀ ਸਕੂਲਾਂ ਜਾ ਕੇ ਜਾਰੀ ਰਹੇਗੀ ਕਿੰਨੇ ਚਲਾਨ ਗੱਡੇ ਸਰ ਅੱਜ ਅਸੀਂ 5 ਚਲਾਨ ਕਰਤੇ ਨੇ ਜੀ ਜਿਹਦੇ ਵਿੱਚ 2 ਬਾਉਂਡ ਨੇ ਤੇ ਅੱਗੇ ਤੋਂ ਜਿਹੜੇ ਜੇ ਹੁਣ ਅੱਗੇ ਛੁੱਟੀਆਂ ਹੋਣੀਆਂ ਸਕੂਲ ਉੱਚ ਇਹ ਜਿਹੜੇ ਸਕੂਲ ਦੇ ਲੱਗ ਸਕੂਲ ਦੇ ਸੀ ਸਕੋਲਰ ਦੇ ਸਕੂਲ ਦੇ ਸੀਗੇ ਇੱਕ ਭਾਈ ਦੇਆ ਸਿੰਘ ਸਕੂਲ ਦੇ ਸੀਗੇ ਇਹ ਬੱਚੇ ਹੁਣ ਮੁਕੇ ਸਕੂਲ ਦੇ ਅੱਗੇ ਖੜੇ ਆ ਇਹ ਤੋਂ ਹੁਣ ਛੁੱਟੀ ਹੋਣ ਤੇ ਅਸੀਂ ਹੋਰ ਬਕਰ ਉਹਨਾਂ ਬਕਰਾਂ ਦੇ ਵੀ ਸਾਡੇ ਵੱਲੋਂ ਚਲਾਨ ਕਿਤੇ ਜਾਣਗੇ ਜੋ ਅੰਦਰੇ ਚ ਪਾਏਗੇ ਜਿੱਤਾ ਹੋਰ ਸਕੂਲ ਹੈ ਉੱਥੇ ਵੀ ਜਾ ਕੇ ਕਰੋਗੇ ਹਾਂਜੀ ਅਸੀਂ ਲਗਾਤਾਰ ਸਕੂਲ ਟਾਈਮ ਤੇ ਜੀ ਜਿਹੜੀ ਸਾਡੇ ਚਾਰ ਟਰੈਕ ਰਾਜਪੁਰਾ ਸਮੇਤ ਸਾਰੀ ਟੀਮ ਜਿਹੜੀ ਆ ਬਕਰ ਸਕੂਲਾਂ ਜਾ ਕੇ ਚੈਕਿੰਗ ਕਰਕੇ ਜਿਹੜੇ ਵੀ ਅੰਦਰੇ ਚ ਬੱਚੇ ਪਾਏਗੇ ਉਹਨਾਂ ਦੇ ਚਲਾਨ ਕਿਤੇ ਜਾਣਗੇ ਜੀ ਤੇ ਅਸੀਂ ਤਾਂ ਤੁਹਾਡੇ ਚੈਨਲ ਦੇ ਮਾਧਿਅਮ ਰਹੀ ਪੇਰੈਂਟਸ ਨੂੰ ਇਹੀ ਅਪੀਲ ਕਰਦੇ ਆਂ ਬੱਚਿਆਂ ਦੇ ਮਾਤਾ ਪਿਤਾ ਨੂੰ ਔਰ ਬੱਚਿਆਂ ਨੂੰ ਕਿ ਕੋਈ ਚਲਾਨ ਦੇ ਜੁਰਮਾਨਾ ਬਹੁਤ ਭਾਰੀ ਜੁਰਮਾਨਾ ਹੈ ਇਸ ਤੋਂ ਬਚਣ ਲਈ ਵੀ ਤੁਸੀਂ ਜਿਹੜਾ ਹੈ ਕਿ ਉਹ ਇਲੈਕਟ੍ਰਿਕ ਵਹੀਕਲ ਦਾ ਜਾਂ 50 ਸੀਸੀ ਤੋਂ ਥੱਲੇ ਇੰਜਨ ਦਾ ਉਹਦੀ ਵਰਤੋਂ ਵਿੱਚ ਲਿਆ ਜਾਵੇ ਤਾਂ ਤੁਸੀਂ ਇਹ ਵਹੀਕਲ ਨਾ ਚਲਾਓ